satluz ਦਰਿਆ ਦੇ ਉੱਤੇ ਅੱਜ ਅਸੀਂ ਖੜੇ ਹਾਂ। ਦਰਿਆ ਦੇ ਵਿੱਚ ਕਿੰਨਾ ਪਾਣੀ ਹੈ, ਕਿਤੇ ਢਾਹ ਤਾਂ ਨਹੀਂ ਲੱਗੀ ਹੋਈ, ਲੋਕਾਂ ਦੀ ਕੀ ਰਾਏ ਹੈ ਦਰਿਆ ਬਾਰੇ, ਤੇ ਪਾਣੀ ਜਿਹੜਾ ਆ ਉਹ ਕਿੰਨੀ ਕੁ ਸਪੀਡ ਦੇ ਨਾਲ ਚੱਲ ਰਿਹਾ, ਪਾਣੀ ਬੰਨ ਤੋਂ ਕਿੰਨੀ ਦੂਰੀ ਤੇ ਹੈ, ਇਹਨਾਂ ਸਾਰੀਆਂ ਜਿਹੜੀਆਂ ਗੱਲਾਂ ਆ ਉਹਨਾਂ ਦੀ ਜਾਣਕਾਰੀ ਅੱਜ ਜਿਹੜੀ ਆ ਉਹ ਅਸੀਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਤੇ ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। G S T plus channel ਤੁਹਾਨੂੰ ਇਹ ਦਿਖਾ ਰਿਹਾ ਵੀਡੀਓ, ਤੇ ਸਬਸਕ੍ਰਾਈਬ ਇਸ ਚੈਨਲ ਨੂੰ ਜਰੂਰ ਕਰ ਦਿਓ ਤੇ ਵੀਡੀਓ ਵੀ ਸ਼ੇਅਰ ਜਿਹੜੀ ਜਰੂਰ ਕਰ ਦਿਓ। ਕੁਝ ਭਰਾਵਾਂ ਦੇ ਨਾਲ ਅੱਜ ਅਸੀਂ ਬੰਨ ਦੇ ਉੱਤੇ ਇਹ ਦੌਰਾ ਕਰਨ ਆਏ ਹਾਂ। ਬਿਲਕੁਲ ਸਟੀਕ ਤੇ ਸੱਚੀ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਤੱਕ ਪੁੱਜਦੀ ਕਰਾਂਗੇ। ਆ ਦੇਖੋ, ਬੰਨ ਜਿਹੜਾ ਆ ਉਹ ਬਿਲਕੁਲ ਸਹੀ ਸਲਾਮਤ ਨਜ਼ਰ ਆਉਂਦਾ, ਪੂਰਾ ਠੋਸ ਬੰਨ ਆ, ਕਿਤੋਂ ਕੋਈ ਖਾਰ ਜਿਹੜੀ ਆ ਉਹ ਵੀ ਇੱਥੇ ਨਜ਼ਰ ਨਹੀਂ ਆਉਂਦੀ। ਦੂਰ ਤੱਕ ਬਿਲਕੁਲ ਸਪਾਟ ਇੱਥੇ ਬੰਨ ਜਿਹੜਾ ਆ ਉਹ ਨਜ਼ਰ ਆ ਰਿਹਾ ਤੇ ਬਹੁਤ ਵਧੀਆ ਗੱਲ ਆ। ਧੂਸੀ ਬੰਨ ਇਹ roper ਤੋਂ ਲੈ ਕੇ machhiwara ਤੱਕ ਬਿਲਕੁਲ ਇਦਾਂ ਦਾ ਹੀ ਨਿੱਗਰ ਤੇ ਨਰੋਆ ਫਿਲਹਾਲ ਇਹ ਬੰਨ ਹੈਗਾ ਆ। ਤੇ ਜਿਉਂ ਅਸੀਂ ਬੰਨ ਤੋਂ ਥੱਲੇ ਉਤਰ ਕੇ ਅੰਦਰ ਵੱਲ ਜਾਂਦੇ ਆ ਤੇ ਅੰਦਰ ਵੱਲ ਜਿਹੜਾ ਪਾਣੀ ਉਹ ਕਾਫੀ ਦੂਰ ਚੱਲ ਰਿਹਾ। ਆ ਦੇਖੋ, ਇੱਕ ਮਕਾਨ ਵੀ ਵਿੱਚ ਨਜ਼ਰ ਆਉਂਦਾ ਜੋ ਮਾਈਨਿੰਗ ਦੇ ਤਹਿਤ ਕੁਝ ਅਰਸੇ ਪਹਿਲਾਂ ਬਣਾਇਆ ਗਿਆ ਸੀ। ਇਸ ਇਸ ਮਕਾਨ ਦੇ ਉੱਤੋਂ ਵੀ ਪਾਣੀ ਵਗਿਆ ਦੋ ਤਿੰਨ ਸਾਲ ਪਹਿਲਾਂ, ਤੇ ਪਰ ਅੱਜ ਉਸ ਰਹਿਬਰ ਦੀ ਕਿਰਪਾ ਕਿ ਇਹ ਜਿਹੜਾ ਆ ਮਕਾਨ ਵੀ ਜਿਉਂਦਾ ਤਿਉਂ ਇੱਥੇ ਖੜਾ। ਉਹ ਕਹਿਣ ਦਾ ਮਤਲਬ, ਦਿਖਾਉਣ ਦਾ ਮਤਲਬ ਇਹ ਹੈ ਕਿ ਜਿਹੜਾ ਮੇਨ ਬੰਨ ਆ ਉਹ ਕਾਫੀ ਦੂਰ ਤੇ ਵਿੱਚ ਫਸਲਾਂ ਜਿਹੜੀਆਂ ਨੇ ਉਹ ਵੀ ਇੱਥੇ ਨਜ਼ਰ ਆਉਂਦੀਆਂ, ਝੋਨੇ ਦੀ ਫਸਲ ਬਾ ਕਮਾਲ ਅੰਦਰ ਖੜੀ ਆ। ਤੇ ਆਹ ਜਿਹੜਾ ਬੰਨ ਹੈ ਇੱਥੇ ਠੋਕਰ ਲੱਗੀ ਹੋਈ ਆ, ਬਿਲਕੁਲ ਠੋਕਰ ਦੇ ਨਾਲ ਖਹਿ ਕੇ ਜਿਹੜਾ ਫਿਲਹਾਲ ਪਾਣੀ ਆ ਉਹ ਇੱਥੇ ਚੱਲਦਾ ਇਹ ਨਜ਼ਰ ਆਉਂਦਾ। ਤੇ ਬਿਲਕੁਲ ਲਾਗੇ ਜਾ ਕੇ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਾਣੀ ਹੈ ਜਿਹੜਾ ਉਹ ਉਹਦੀ ਸਪੀਡ ਕਿੰਨੀ ਕੁ ਹੈਗੀ ਆ, ਕਿੰਨੇ ਕੁ ਕਿਊਸਿਕ ਪਾਣੀ ਹੋਵੇਗਾ, ਉਹ ਵੀ ਅੰਦਾਜ਼ਨ ਅਸੀਂ ਤੁਹਾਨੂੰ ਦੱਸਣ ਦੀ ਇਹ ਆ ਜਿਹੜੀ ਆ ਉਹ ਕੋਸ਼ਿਸ਼ ਕਰਾਂਗੇ। ਤੇ ਆਹ ਦੇਖੋ, ਬਿਲਕੁਲ ਲਾਗੇ ਅਸੀਂ ਪਹੁੰਚ ਚੁੱਕੇ ਹਾਂ ਵੀ ਪਾਣੀ ਦੀ ਜਿਹੜੀ ਸਪੀਡ ਆ ਉਹ ਕਾਫੀ ਤੇਜ਼ ਨਜ਼ਰ ਆਉਂਦੀ ਆ ਤੇ ਕਈ ਲੱਖਾਂ ਕਿਊਸਿਕ ਪਾਣੀ ਇਹ ਅਨੁਮਾਨ ਲਾਇਆ ਜਾ ਸਕਦਾ ਕਿ ਦਰਿਆ ਦੇ ਵਿੱਚ ਚੱਲ ਰਿਹਾ। ਤੇ ਦੂਰ ਦੂਰ ਤੱਕ ਨਜ਼ਰ ਅਸੀਂ ਮਾਰੀਏ ਤਾਂ ਪਾਣੀ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕਾਫੀ ਹੈ, ਪਰ ਆਪਣੀ ਹੱਦ ਦੇ ਅੰਦਰ ਇਹ ਦਰਿਆ ਜਿਹੜਾ ਆ ਉਹ ਚੱਲ ਰਿਹਾ। ਫਿਲਹਾਲ ਖਤਰੇ ਦੀ ਘੰਟੀ ਜਿਹੜੀ ਆ ਉਹ ਇੱਥੇ ਇਹ ਵੱਜਦੀ ਨਜ਼ਰ ਨਹੀਂ ਆਉਂਦੀ, ਬਿਲਕੁਲ ਠੋਕਰ ਦੇ ਨਾਲ ਲੱਗ ਕੇ ਪਾਣੀ ਇਹ ਚੱਲ ਰਿਹਾ। ਤੇ ਆਉਣ ਵਾਲੇ ਇਹ ਸਮੇਂ ਦੇ ਵਿੱਚ ਜਿਹੜਾ ਆ ਉਹ ਕੀ ਹੋ ਸਕਦਾ, ਕੁਝ ਕਿਹਾ ਨਹੀਂ ਜਾ ਸਕਦਾ। ਉੱਤੋਂ ਆ ਤੁਸੀਂ ਮੌਸਮ ਦੇਖ ਰਹੇ ਆ ਕਿ ਹਜੇ ਵੀ ਬੱਦਲਵਾਈ ਪੂਰੀ ਬਣੀ ਹੋਈ ਆ। ਰੈੱਡ ਅਲਰਟ ਜਿਹੜਾ ਹੈ ਉਹ ਮੌਸਮ ਵਿਭਾਗ ਵੱਲੋਂ ਜਾਰੀ ਹੈ ਕਿ ਇੱਕ ਦੋ ਦਿਨ ਮੌਸਮ ਫੇਰ ਜਿਹੜਾ ਆ ਉਹ ਇੱਦਾਂ ਦਾ ਹੀ ਰਹੇਗਾ। ਤੇ ਦਰਿਆ ਦੇ ਵਿੱਚ ਜਿਹੜਾ ਪਾਣੀ ਆ ਉਹ roper ਹੈੱਡ ਤੋਂ ਜਦੋਂ ਛੱਡਿਆ ਜਾਂਦਾ ਤਾਂ ਕਾਫੀ ਉਹਦੀ ਜਿਹੜੀ ਸਪੀਡ ਆ ਉਹ ਇੱਥੇ ਇਹ ਨਜ਼ਰ ਆਉਂਦੀ ਆ, ਕਿਉਂਕਿ ਪੱਚੀ ਕੁ ਕਿਲੋਮੀਟਰ ਦੇ ਉੱਤੇ ਇਹ ਰੋਪੜ ਹੈਗਾ। ਪਰ ਜਾਣਕਾਰੀ ਬਿਲਕੁਲ ਸੱਚੀ ਤੇ ਸਟੀਕ ਇਹ ਆ ਕਿ ਕੋਈ ਖਤਰਾ ਨਹੀਂ ਹੈਗਾ। ਪਿੰਡ ਸ਼ੇਰਪੁਰ ਸ਼ੇਰਗੜ੍ਹ ਜਿਹੜਾ ਆ ਉਹਦੇ ਬਿਲਕੁਲ ਸਾਹਮਣੇ ਇਹ ਦਰਿਆ ਦੇ ਉੱਤੇ ਅਸੀਂ ਇਹ ਖੜ੍ਹੇ ਹਾਂ। ਅੰਦਰਲੇ ਪਾਸੇ ਕਾਫੀ ਏਰੀਆ ਰਕਬਾ ਜਿਹੜਾ ਆ ਉਹ ਤਿੰਨ ਕਿੱਲਿਆਂ ਦਾ ਲਗਭਗ ਪਿਆ ਹਟ ਕੇ ਦਰਿਆ ਜਿਹੜਾ ਆ ਬੰਨ੍ਹ ਤੋਂ ਉਹ ਚੱਲ ਰਿਹਾ। ਲੋਕੀ ਟਾਈਮ ਟੂ ਟਾਈਮ ਇੱਥੇ ਗੇੜਾ ਵੀ ਮਾਰਦੇ ਆ, ਰਾਤ ਰਾਤਾਂ ਨੂੰ ਵੀ ਗੇੜਾ ਮਾਰਦੇ ਆ ਕਿ ਪਾਣੀ ਕੋਈ ਕਿਤੇ ਵਧਿਆ ਤਾਂ ਨਹੀਂ ਆ। ਇੱਥੇ ਲਾਗੇ ਹੀ ਇੱਕ ਕਿਸ਼ਤੀ ਵੀ ਪੈਂਦੀ ਆ ਜਿਨ ਜਿਹਦੇ ਨਾਲ ਬਲਾਚੌਰ ਏਰੀਏ ਨੂੰ ਇਹ ਕਿਸ਼ਤੀ ਜੋੜਦੀ ਆ। ਤੇ ਆ ਦੂਰ ਤੱਕ ਜ਼ਮੀਨ ਜਿਹੜੀ ਆ ਉਹ ਇੱਥੇ ਲਾਗੇ ਸਾਨੂੰ ਨਜ਼ਰ ਆਉਂਦੀ ਆ। ਤੇ ਕੁਛ ਟਾਈਮ ਪਹਿਲਾਂ ਇਹ ਖਾਰ ਇੱਥੇ ਲੱਗੀ ਹੋਈ ਸੀ, ਢਿੱਗਾਂ ਜਿਹੜੀਆਂ ਡਿੱਗਦੀਆਂ ਸੀ। ਪਰ ਹੁਣ ਜੇ ਅਸੀਂ ਇੱਕ ਲੰਬੀ ਨਿਗਾਹ ਮਾਰੀਏ ਤਾਂ ਆ ਦੇਖੋ, ਪਾਪੂਲਰ ਦੀ ਜਿਹੜੀ ਇਹ ਕਿਸੇ ਵੀਰ ਨੇ ਇੱਥੇ ਪਾਪੂਲਰ ਲਗਾਏ ਹੋਏ ਆ, ਉਹ ਵੀ ਇਹ ਜਿਉਂਦੇ ਤਿਉਂ ਇੱਥੇ ਖੜ੍ਹੇ ਆ, ਕਿਉਂਕਿ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਆ ਉਹ ਬੰਨ੍ਹ ਤੋਂ ਅੰਦਰ ਵੀ ਹੈਗੀਆਂ। ਇੱਕ ਵਾਰ ਪਾਣੀ ਦਾ ਜਿਹੜਾ ਉਫਾਨ ਆ, ਪਾਣੀ ਦੀ ਜਿਹੜੀ ਸਪੀਡ ਆ, ਉਹ ਤੁਹਾਨੂੰ ਦਿਖਾ ਦਿੰਦੇ ਆ। ਆਮ ਜਿਹੜਾ ਕੋਈ ਬੰਦਾ ਆ ਉਹ ਇਸ ਸਪੀਡ ਨੂੰ ਦੇਖ ਕੇ ਡਰ ਸਕਦਾ, ਕਿਉਂਕਿ ਪਾਣੀ ਦੀ ਸਪੀਡ ਜਿਹੜੀ ਆ ਉਹ ਕਾਫੀ ਆ ਤੇ ਛੱਲਾਂ ਦੀ ਆਵਾਜ਼ ਜਿਹੜੀ ਆ ਉਹ ਵੀ ਨਜ਼ਰ ਆਉਂਦੀ ਆ। ਤੇ ਉੱਪਰ ਬੱਦਲਵਾਈ ਜਿਉਂ ਦੀ ਤਿਉਂ ਇਹ ਜਿਹੜੀ ਆ ਉਹ ਉਹ ਬਣੀ ਹੋਈ ਸਾਨੂੰ ਨਜ਼ਰ ਆਉਂਦੀ ਹੈ। ਜੇ ਦਰਿਆ ਤੋਂ ਬੰਨ੍ਹ ਦਾ ਜਿਹੜਾ ਡਿਸਟੈਂਸ ਹੈਗਾ ਆ ਉਹ ਆਪਾਂ ਆ ਦੇਖੀਏ ਤਾਂ ਘੱਟ ਤੋਂ ਘੱਟ ਅਨੁਮਾਨਿਤ ਇਹ ਗੱਲ ਹੈਗੀ ਆ ਕਿ ਦੋ ਤੋਂ ਤਿੰਨ ਕਿੱਲੇ ਹੋਵੇਗਾ। ਕੁਝ ਸਾਥੀ ਸਾਡੇ ਜਿਹੜੇ ਨਾਲ ਆਏ ਉਹ ਵੀ ਆਪਣੀ ਆਪਣੀ ਢੰਗ ਦੇ ਨਾਲ ਜਿਹੜੀ ਉਹ ਜਾਣਕਾਰੀ ਇਕੱਠੀ ਜਿਹੜੀ ਆ ਉਹ ਕਰ ਰਹੇ ਆ। ਤੇ ਕੁਝ ਸਮਾਂ ਪਹਿਲਾਂ ਅੱਜ ਅੱਜ ਇਸ ਏਰੀਏ ਦੇ ਉੱਤੇ ਇਹ ਗੁੱਜਰ ਵੀਰਾਂ ਨੇ ਆਪਣੀਆਂ ਮੱਝਾਂ ਵੀ ਇੱਥੇ ਬੰਨ੍ਹੀਆਂ ਹੋਈਆਂ ਸੀ, ਪਰ ਹੁਣ ਕੁਛ ਦਰਿਆ ਦੇ ਵਿੱਚ ਪਾਣੀ ਵਧਿਆ ਤਾਂ ਉਹ ਮੱਝਾਂ ਬਾਹਰ ਜਿਹੜੀਆਂ ਉਹ ਕੱਢ ਕੇ ਇੱਥੋਂ ਜ਼ਰੂਰ ਲੈ ਗਏ ਆ।
ਕੁਝ ਇਲਾਕਿਆਂ ਦੀ ਜਿਹੜੀ ਸਥਿਤੀ ਆ, ਉਹ ਕੁਝ ਕਾਫੀ ਹੱਦ ਤੱਕ ਨਾਜ਼ੁਕ ਵੀ ਬਣੀ ਹੋਈ ਆ। ਪਿੰਡ ਧੁੱਲੇਵਾਲ ਦੇ ਲਾਗੇ ਇਹ ਦਰਿਆ ਨੇ ਆ ਢਾਹ ਜਿਹੜੀ ਇੱਥੇ ਲਾਏ ਹੋਏ ਸੀ, ਕਾਫੀ ਰਕਬਾ ਜਿਹੜਾ ਆ ਉਹ ਅ, ਦਰਿਆ ਨੇ ਅੰਦਰ ਵੱਲ ਵੀ ਸੁੱਟ ਲਿਆ। ਤੁਸੀਂ ਦੇਖ ਸਕਦੇ ਆ ਕਿ ਠੋਕਰ ਤੋਂ ਕਿੰਨਾ ਪਿੱਛੇ ਹਟ ਕੇ, ਆ ਦੇਖੋ ਠੋਕਰ ਇੱਥੇ ਨਜ਼ਰ ਆਉਂਦੀ ਆ, ਉਹ ਕਿੰਨਾ ਜਿਹੜਾ ਦਰ- ਰਕਬਾ ਆ ਦਰਿਆ ਨੇ ਇਹ ਵਲ ਲਿਆ ਤੇ ਇੱਥੋਂ ਹੁਣ ਪਾਣੀ ਜਿਹੜਾ ਆ ਉਹ ਘੁੰਮ ਕੇ ਇੱਥੋਂ ਚੱਲਦਾ ਹੈਗਾ ਆ। ਇੱਥੇ ਪ੍ਰਸ਼ਾਸਨ ਨੂੰ ਯੋਗ ਮਦਦ ਭੇਜਣ ਦੀ ਬਹੁਤ ਜਿਹੜੀ ਆ ਉਹ ਲੋੜ ਵੀ ਹੈਗੀ ਆ। ਤੇ ਜੇ ਅਸੀਂ ਦੇਖੀਏ ਕਿ ਇਹ ਜਿਹੜਾ ਰਕਬਾ ਹੈਗਾ ਆ ਕਿ ਬੰਨ ਤੋਂ ਕਿੱਡੀ ਕੁ ਦੂਰ ਹੈਗਾ, ਤਾਂ ਦੇਖੋ ਅਸੀਂ ਕੈਮਰਾ ਘੁਮਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤਿੰਨ ਚਾਰ ਕਿੱਲਿਆਂ ਦਾ ਵਕਫਾ ਹੈਗਾ। ਉਹ ਮੇਨ ਬੰਨ ਜਿਹੜਾ ਆ ਉਹ ਸਾਨੂੰ ਇਹ ਇੱਥੋਂ ਨਜ਼ਰ ਆਉਂਦਾ ਤੇ ਕਾਫੀ ਮਜ਼ਬੂਤ ਬੰਨ ਹੈਗਾ, ਭਾਵੇਂ ਕਿ ਦੋ ਅ, ਤਿੰਨ ਸਾਲ ਪਹਿਲਾਂ ਉਸ ਬੰਨ ਦੇ ਨਾਲ ਲੱਗ ਕੇ ਵੀ ਪਾਣੀ ਜਿਹੜਾ ਉਹ ਚੱਲਿਆ। ਤੇ ਜੇ ਅਸੀਂ ਗੱਲ ਕਰ ਲਈਏ roper ਤੋਂ machhiwara ਤੱਕ, ਤਾਂ ਜਿਹੜਾ ਪਾਣੀ ਆ ਉਹ ਬਿਲਕੁਲ ਹੱਦਬੰਦੀ ਦੇ ਅੰਦਰ ਚੱਲ ਰਿਹਾ। ਕਿਸੇ ਵੀ ਅਫਵਾਹਾਂ ਦੇ ਉੱਤੇ ਭਰੋਸਾ ਨਾ ਕਰੋ ਜਾਂ ਕਿਸੇ ਵੀ ਪ੍ਰਸ਼ਾਸਨ ਤੋਂ ਜਿਹੜੀ ਜਾਣਕਾਰੀ ਉਹ ਲਓ।
ਬੰਦਾ ਤਿਆਰ ਆ। ਆ ਰਾਣਾ ਜੀ, ਰਕੇਸ਼ ਰਾਣਾ ਕੱਚਾ ਮਾਛੀਵਾੜਾ, ਇਹ ਬੈਠ ਗਿਆ ਸੱਜ ਕੇ।
ਤੇ ਇਸ ਤਰ੍ਹਾਂ ਆ ਤੁਹਾਨੂੰ ਅਸੀਂ ਸਾਰਾ ਬੰਨ ਦਿਖਾਇਆ ਤੇ ਹੁਣ ਜੀਪ ਦੇ ਵਿੱਚ ਅਸੀਂ ਆਏ ਸੀ ਤੇ ਦੁਬਾਰਾ ਜੀਪ ਦੇ ਵਿੱਚ ਇਹ ਬੈਠ ਕੇ ਇਹ ਅਸੀਂ ਇਹ ਜਿਹੜਾ ਵਾਪਸ ਜਾ ਰਹੇ ਹਾਂ।
ਚਲੋ ਜੀ, ਬੈਠੋ ਬੈਠੋ ਭਾਈ ਸਾਹਿਬ, ਬੈਠੋ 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 ਵੀ ਬੈਠੋ। ਪਵਿੱਤਰ ਸਿੰਘ ਜੈਲੀ ਵੈਲਡਰ, ਕਮਲਜੀਤ ਸਿੰਘ ਜੱਸਾ, ਜੱਸਾ ਪੱਟੀ ਵੀ ਕਹਿੰਦੇ ਨਿਆਣੇ ਨੂੰ,
ਸੇ ਬਿਲਕੁਲ ਸਟੀਕ ਜਾਣਕਾਰੀ ਹੈ, ਇਹਦੇ ਵਿੱਚ ਕੋਈ ਕੋਈ ਝੂਠ ਨਹੀਂ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਅ, ਵਾਧ ਘਾਟ ਜਿਹੜੀ ਆ ਉਹ ਅਸੀਂ ਤੁਹਾਨੂੰ ਨਹੀਂ ਦੱਸੀ।
ਅਮਨਾ ਸਿੰਬਲੀ। ਹਾਂ, ਆ ਹੈਗਾ ਵੀ ਸੁਖਵਿੰਦਰ ਮੰਗੀ।
ਸੋ ਧੰਨਵਾਦ।
ਬੈਠੋ ਵੀ ਬੈਠੋ।